ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੋਲੋ। ਵਾਚ ਟਾਈਮ ਹੈ ਜੀ ਮਾਰਨਿੰਗ ਦਾ 6:15 ਦਾ ਟਾਈਮ ਹੋ ਗਿਆ, ਜਿਹੜਾ ਆਪਾਂ 6 ਵਜੇ ਚੱਲ ਪਏ ਸੀ ਤੇ ਚੱਲੇ ਆ ਜੀ ਘਰੇ। ਰਾਤ ਜਿਵੇਂ ਕਿ ਆਪਾਂ ਇੱਥੇ ਸੀਗੇ, ਹੁਣ ਕਿਉਂਕਿ ਪਸ਼ੂ ਸਾਂਭਣੇ ਆ ਜਾ ਕੇ, ਨੱਚ ਟੱਪ ਲਏ ਤੇ ਹੁਣ ਆਪਦੇ ਉਹੀ ਕੰਮਾਂ ਤੇ ਆਉਣਾ। ਤੇ ਗਾਈਆਂ ਜਿਹੜੀਆਂ ਰੰਭੀ ਜਾਂਦੀਆਂ ਹੋਣਗੀਆਂ, ਪੱਠੇ ਵਗੈਰਾ ਤਾਂ ਚਲੋ ਪਾਤੇ ਹੋਣਗੇ ਰਾਤ ਹਨਾ, ਬਸ ਧਾਰਾਂ ਵਗੈਰਾ ਕੱਢਣੀਆਂ, ਕਿਉਂਕਿ ਧਾਰਾਂ ਫਿਰ ਮੰਮੀ ਵਰਗਿਆਂ ਤੋਂ ਨਿਕਲਦੀਆਂ ਨਹੀਂ ਹੈਗੀਆਂ, ਆਪਾਂ ਹੀ ਕੱਢਣੀਆਂ ਜਾ ਕੇ। ਤੇ ਸਮਰੀਤ ਨਵਰੀਤ ਤਾਂ ਸੁੱਤੀ ਪਈ, ਨਵਰੀਤ ਨੇ ਇੰਨੀ ਨੀਂਦ ਲਾਈ ਹੈ, ਫੇਰ ਵੀ ਉੱਠਣ ਦਾ ਉਹਦਾ ਨਾਂ ਨਹੀਂ। ਦੇਖ ਲਓ, ਇਹ ਸੌਂ ਗਈ ਸੀ 8:30 ਵਜੇ, ਸੌਂ ਗਈ ਸੀ, ਇਹਨੇ ਕੁਛ ਨਹੀਂ ਦੇਖਿਆ ਨੇ।
ਮੌਜ ਨਾਲ।
ਤੇ ਅਸੀਂ ਆ ਗਏ ਸੀਗੇ 12 ਸਵਾ ਬਾਰਾਂ ਵਜੇ ਇੱਧਰ, ਤੇ ਸਮਰੀਤ ਆਈ ਹੈ 2 ਵਜੇ। ਤੇ ਸਮਰੀਤ ਨੂੰ ਵਿਚਾਰੀ ਨੂੰ ਆਵਾਜ਼ ਮਾਰੀ, ਹੁਣ ਇੱਕ ਆਵਾਜ਼ ਮਾਰੀ ਤੇ ਖੜੀ ਹੋ ਗਈ। ਤੇ ਨਵਰੀਤ ਨੂੰ ਮਸਾਂ ਅਸੀਂ ਉਠਾ ਕੇ ਲਿਆਏ, ਇਹਦੀਆਂ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ। ਤੇ ਦੀਦੀ ਵਰਗੇ ਆਏ ਹੈਗੇ 3 ਵਜੇ, ਤੇ 3 ਤੋਂ ਮਗਰੋਂ ਕਿਤੇ ਜਾ ਕੇ ਜਿਹੜੇ ਡੀਜੇ ਬੰਦ ਹੋਏ ਆ ਤੇ ਫੇਰ ਜਾ ਕੇ ਜਿਹੜੀ ਨੀਂਦ ਆਈ ਆ। ਤੇ ਬਸ ਇੰਨੇ ਨੂੰ ਹੁਣ ਜਦੋਂ ਬਾਬਾ ਬੋਲਿਆ ਹਨਾ, ਆਵਾਜ਼ ਪੂਰੀ ਆਉਂਦੀ ਆ ਉਹਨਾਂ 'ਚ
ਆਪਾਂ ਬਸ ਪੂਰਾ ਪੌਣੇ ਤਾਂ 5:30 ਖੜੇ ਸੀ,
ਨਾ। ਮੈਂ ਉਸਨੂੰ ਉਠਾਇਆ, ਹਾਂ, 5:45 ਵਜੇ ਉਠਾਤਾ ਸੀ, ਹਾਂ, 5:40 ਹੋਏ ਸੀ।
5:30।
ਤੇ ਬਸ ਫਿਰ ਤੁਸੀਂ ਉੱਠਦੇ ਕਰਦੇ ਨੇ ਥੋੜਾ ਜਿਹਾ ਲੇਟ ਆ ਗਏ। ਫਿਰ ਦੀਦੀ ਕਹਿੰਦੀ ਮੈਂ ਚਾਹ ਬਣਾ ਕੇ ਲੈ ਕੇ, ਚਾਹ ਪੀ ਕੇ ਜਾਵੇ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੈਂ ਚਾਹ ਕੇ ਪੀ ਲਾਂਗੀ, ਤੇ ਚੱਲ ਪੀ ਲਈ ਉਹ ਤਾਂ ਘੁੱਟ ਘੁੱਟ।
ਨਹੀਂ ਚੱਲ ਧੁੱਪੇ ਗੱਡੀ ਕਾਹਨੂੰ ਕਰਨਾ ਹੋਣਾ
ਤੇ ਚੱਲ ਹੁਣ ਆਪਦਾ ਜਾ ਕੇ ਚੱਕਾਂਗੇ ਬਾਲਟੀਆਂ ਤੇ ਆਪਦੇ ਕੰਮਾਂ ਵੱਲ ਹੁੰਦੇ ਹੋਵਾਂਗੇ।
ਤੇਰਾ। ਹਾਂ, ਤੇਰਾ ਧਾਰਾਂ ਕੱਢ ਕੇ ਫਿਰ ਪੀ ਲਾਂਗੇ।
ਤੇ ਪਰ ਵੀ ਲੱਤਾਂ ਤੇ ਅੱਖਾਂ ਐ ਲੱਗਦਾ ਵੀ ਸੌਂ ਗਏ। ਚੱਲ ਕੋਈ ਨੀ, ਕੋਸ਼ਿਸ਼ ਕਰਾਂਗੇ ਦਿਨੇ।
ਅੱਖਾਂ ਮੱਚੀ ਜਾਂਦੀਆਂ, ਨੀਂਦ ਪੂਰੀ ਨਹੀਂ ਹੁੰਦੀ ਨਾ, ਕਿਉਂਕਿ ਰਾਤ ਦੇ ਜੇ ਡੀਜੇ ਚੱਲੀ ਗਏ, ਕੰਧ ਤਾਂ ਸੰਨ ਸੀ ਨਾਲ ਕਮਰੇ ਦੀ, ਤੇ ਉਹਨਾਂ ਚਿਰ ਕਾਹਨੂੰ ਖੜਕਾਟ ਪੈਂਦਾ ਸੀ ਬਾਜੀਆਂ ਇੰਨੇ ਨਾਲ,
ਹਾਂ, ਇੰਨੀ ਧਮਕ ਪੈਂਦੀ ਸੀ ਨਾ ਪਟਾਕੇ ਜੇ ਨਾ, ਇੱਕ ਮਿੰਟ ਵੀ ਮੈਂ ਇਹਨਾਂ ਨੂੰ ਕਿਹਾ ਵੀ ਬੰਦ ਕਰ ਦੋ, ਬੰਦ ਕਰੇ ਤੋਂ ਵੀ ਨਹੀਂ ਹੁੰਦੀ ਸੀਗੀ।
ਮੈਂ ਫੜਾਉਂਦੀ ਪਈ ਸੀ।
ਆਪਾਂ ਪਹੁੰਚ ਗਏ ਹਾਂ ਧੂਲਕੋਟ ਨਾ, ਕੋਠੇ ਕੋਠੇ ਕੌਰ ਸਿੰਘ ਵਾਲੇ।
ਨਹੀਂ ਨਹੀਂ, ਆਪਾਂ ਪਹੁੰਚ ਗਏ ਕੋਠੇ ਕੌਰ ਸਿੰਘ ਵਾਲੇ।
ਬਸ ਆਪਣਾ ਰਹਿ ਗਿਆ 15 ਕੁ ਮਿੰਟਾਂ ਦਾ ਰਸਤਾ।
ਬਸ ਮਸਾਂ ਹੀ
6:45 ਵਜੇ ਨੂੰ ਘਰੇ ਜਾਵਾਂਗੇ। ਤੇ ਚਲੋ ਜਾਣ ਸਾਰ ਆਪਾਂ ਧਾਰਾਂ ਦਾ ਕੰਮ ਨਿਬੇੜਦਾ।
ਕੱਪੜੇ ਦਾ ਅਸੀਂ ਰਾਤ ਹੀ ਤਾਂ ਘਰ ਵਾਲੇ ਲੈ ਗਏ ਸੀ ਚੱਕ ਕੇ ਨਾਲ ਹੀ,
ਹਾਂ, ਫਿਰ ਉਹ ਤਾਂ ਚੇਂਜ ਉਹ ਵਿਆਹ ਵਾਲੇ ਕੱਪੜੇ ਤੇ ਕਿੱਥੋਂ ਪਾ ਕੇ ਪਈਦਾ, ਚੇਂਜ ਕਰਨ ਵਾਸਤੇ ਲੈ ਕੇ ਆਏ ਸੀ
ਵੀ ਜਿਹੜੇ ਅਸੀਂ ਉਹ ਰੱਖੇ ਸੀ ਉਹੀ ਪਾ ਲਈਏ, ਵੀ ਜਿਹੜੇ ਤੜਕੇ ਆ ਕੇ ਵੀ ਚੇਂਜ ਨਾ ਕਰਨੇ ਪੈਣ।
ਕਰਨੇ ਪੈਣ ਵੀ ਜਿਹੜੇ ਪਸ਼ੂਆਂ ਥੱਲੇ ਬਹਿ ਗਏ ਜਾ ਕੇ।
ਆਮ ਸਰ ਵੀ ਪਸ਼ੂਆਂ ਦੇ ਪੈ ਗਏ।
ਚਲੋ ਜੀ, ਹੁਣ ਜਿਹੜਾ ਅੱਜ ਹੈਗਾ ਜਾਣੀ ਕਿ ਸੰਡੇ, ਤੇ ਸੰਡੇ ਨੂੰ ਹੈਗਾ ਇਹਨਾਂ ਦੇ ਜਾਣੀ ਕਿ ਰੈਸਟ ਹੈ, ਕੋਈ ਪ੍ਰੋਗਰਾਮ ਨਹੀਂ ਹੈਗਾ। ਕੱਲ ਨੂੰ ਮੰਡੇ ਦਾ ਹੈਗਾ ਵਿਆਹ, ਤੇ ਕੱਲ ਨੂੰ ਡਿਊਟੀ ਹੈਗੀ ਹੈ ਮੰਮੀ ਪਾਪਾ ਦੀ ਤੇ ਬੱਚਿਆਂ ਦੀ। ਸਾਨੂੰ ਕੋਈ ਛੁੱਟੀ ਨਹੀਂ ਮਿਲੀ, ਆਪਾਂ ਜਾਣਾ, ਮੈਂ ਵੀ ਆਪਦੇ ਸਕੂਲ ਜਾਣਾ ਤੇ ਇਹਨਾਂ ਨੇ ਵੀ ਆਪਦੀ ਡਿਊਟੀ ਜਾਣਾ। ਅੱਜ ਰਾਤ ਕੱਲ ਮੰਮੀ ਵਰਗੇ ਨੇ ਸਾਂਭ ਲਿਆ ਘਰ ਤੇ ਕੱਲ ਨੂੰ ਅਸੀਂ ਸਾਂਭ ਲਾਂਗੇ, ਕੱਲ ਨੂੰ ਉਹ ਇੰਜੋਏ ਕਰਨਗੇ।
ਹਾਂ,
ਤੇ ਵਿਆਹ ਦਿਖਾਵਾਂਗੇ।
ਪਰ ਤੁਹਾਨੂੰ ਅਸੀਂ ਵਿਆਹ ਵਿਖਾਵਾਂਗੇ।
ਨਵਰੀਤ ਜਾਊਗੀ ਵਿਆਹ ਤੇ, ਤੇ ਸਮਰੀਤ ਵੀ ਜਾਊਗੀ। ਪਾਪੇ ਦਾ ਨਿਊ ਫੋਨ ਹੈ ਤੇ ਫੋਨ ਦੇ ਉੱਤੇ ਮੈਂ ਕਿਹਾ ਸੀ ਚਲੋ ਜਿੰਨੀਆਂ ਤੁਹਾਡੇ ਤੋਂ ਹੋ ਸਕੇ ਤੁਸੀਂ ਕਲਿੱਪਸ ਲੈ ਕੇ ਆਇਓ ਹਨਾ। ਹੋ ਸਕਦਾ ਮੈਂ ਬਸ ਇਹਦੇ ਵਿੱਚ ਹੀ ਐਡ ਕਰ ਦਾਂਗੇ ਹਨਾ ਅੱਜ ਵਲੌਗ, ਕਿਉਂਕਿ ਆਪਣੇ ਕੋਲੇ ਦੋ ਵਲੌਗ ਬਣੇ ਪਏ ਆ ਤੇ ਉਹ ਵਲੌਗ ਹੀ ਆਪਾਂ ਉਹ ਕਰ ਦਾਂਗੇ।
ਹਾਂ,
ਬਾਕੀ ਦੇਖਾਂਗੇ, ਕੋਸ਼ਿਸ਼ ਕਰਾਂਗੇ ਵੀ ਅੱਜ ਹੋਰ ਵਲੌਗ ਬਣਦਾ ਤਾਂ ਹੋਰ ਬਣਾ ਲਾਂਗੇ ਆਪਾਂ, ਉਹ ਅਪਲੋਡ ਕਰ ਦਾਂਗੇ। ਤੇ ਵਿਆਹ ਵਾਲਾ ਜਿਹੜਾ ਆਪਾਂ ਜਦੋਂ ਆਊਗਾ ਆਪਣੇ ਕੋਲ ਉਹ ਪਾ ਦਾਂਗੇ, ਕਿਉਂਕਿ ਫਿਰ ਆਪਾਂ ਨੂੰ ਅਪਲੋਡ ਕਰਨਾ ਹੀ ਪੈਣਾ, ਕਿਉਂਕਿ ਇਹ ਲੇਟ ਆਉਣਗੇ, ਨਾਲ ਦੀ ਨਾਲ ਤਾਂ ਫਿਰ ਐਡਿਟ ਵੀ ਨਹੀਂ ਹੁੰਦਾ ਹੈਗਾ।
ਹੂੰ
ਚਲੋ ਜੀ, ਵਿਊ ਚੈੱਕ ਕਰੋ ਤੁਸੀਂ, ਮਤਲਬ ਬਹੁਤ ਜ਼ਿਆਦਾ ਹੀ ਸੋਹਣਾ ਹੈਗਾ, ਕਿੰਨਾ ਘੈਂਟ ਲੱਗ ਰਿਹਾ ਹੈਗਾ ਨਾ।
ਹੂੰ
ਨੀਚੇ ਤੋਂ ਆਇਆ ਤੇ ਉੱਤੇ ਰੈੱਡ ਰੈੱਡ ਜਿਹੇ ਬੱਦਲ ਜਿਹੇ।
ਹੂੰ।
ਚਲੋ ਜੀ, ਪਹੁੰਚੀਏ ਘਰੇ ਤੇ ਫੇਰ ਕਰਾਂਗੇ ਆਪਾਂ ਵਲੌਗ ਨੂੰ ਕੰਟੀਨਿਊ। ਲਓ ਜੀ, ਜਦੋਂ ਦੇ ਆਪਾਂ ਆਏ ਆ ਉੱਥੋਂ ਟਾਈਮ ਪਤਾ ਕਿੰਨਾ ਹੋਇਆ? ਟਾਈਮ ਹੋ ਗਿਆ ਜੀ ਸ਼ਾਮ ਦੇ 4 ਦਾ। ਤੇ ਆ ਕੇ ਬਿਲਕੁਲ ਵੀ ਵਲੌਗ ਨਹੀਂ ਬਣਿਆ, ਕਿਉਂਕਿ ਆਏ ਆਉਣ ਸਾਰ ਉਹਦਾ ਸਮਾਨ ਵਗੈਰਾ ਲਾਹ ਕੇ ਆਪਾਂ ਕੱਢਣ ਲੱਗ ਗਏ ਧਾਰਾਂ, ਤੇ ਫਿਰ ਬਸ ਜਿਹੜੇ ਕੰਮ ਕਾਰ ਆ ਹਨਾ ਨਾਲ ਦੀ ਨਾਲ ਚੱਲੀ ਗਏ, ਜਾਣੀ ਕਿ ਵਲੌਗ ਬਸ ਮੈਂ ਫੋਨ ਜਾਣੀ ਕਿ ਚੱਕਿਆ ਹੀ ਨਹੀਂ, ਇੰਨੇ ਕੁ ਜ਼ਿਆਦਾ ਥੱਕੇ ਹੋਏ ਸੀ। ਦਿਨੇ ਵੀ ਬਸ ਕੰਮ ਕੀਤਾ, ਫੋਨ ਕਰਤਾ ਬੰਦ ਤੇ ਸੌਂ ਗਈ ਮੈਂ। ਤੇ ਹੁਣ ਚਲੋ ਐਂ ਤਾਂ ਦੁਪਹਿਰ ਦੀ ਰੋਟੀ ਵਗੈਰਾ ਬਣਾਈ ਹੈ ਨਾ ਉੱਠ ਕੇ, ਕਿਉਂਕਿ ਅੱਜ ਕਿੰਨੇ ਟਾਈਮ ਬਾਅਦ ਅੱਜ ਦਿਨੇ ਸੁੱਤੇ, ਕਿਉਂਕਿ ਰਾਤ ਜਦੋਂ ਵਿਆਹਾਂ 'ਚ ਜਾਂਦੇ ਆ ਨਾ ਉਦੋਂ ਕਿੱਥੇ ਨੀਂਦਾਂ ਆਉਂਦੀਆਂ ਗਾ। ਤੇ ਹੁਣ ਐਂ ਥੋੜ੍ਹਾ ਜਿਹਾ ਸਰੀਰ ਜਿਹੜਾ ਯਾਨੀ ਕਿ ਰਿਲੈਕਸ ਜੇ ਹੋਇਆ। ਤੇ ਇਹਦੇ ਸਮਰੀਤ ਦੇ ਡੈਡੀ ਵਰਗੇ ਤਾਂ ਖੇਤ ਗਏ ਹੋਏ ਸੀ ਵਿਚਾਰੇ, ਇਹ ਜਮਾਂ ਹੰਬੇ ਥੱਕੇ ਪਏ ਆ, ਕਿਉਂਕਿ ਖੇਤ ਵੀ ਕੰਮ ਕੁਮ ਕਰਕੇ ਆਏ ਆ, ਪਤਾ ਨਹੀਂ ਕੀ ਕਰਦੇ ਸੀਗੇ। ਹੁਣ ਆਏ ਨੇ ਤੇ ਜਮਾਂ ਡਿੱਗੂ ਡਿੱਗੂ ਕਰੀ ਜਾਂਦੇ ਆ, ਕਿਉਂਕਿ ਨਹੀਂ ਤਾਂ ਜੇ ਤਾਂ ਆਪਦੇ ਘਰੇ ਆਉਣਾ ਹੋਵੇ ਤਾਂ ਬੰਦਾ ਆ ਕੇ ਟਾਈਮ ਦੇ ਨਾਲ ਸੌਂ ਜਾਂਦਾ, ਤੇ ਚਲੋ ਆਪਾਂ ਆ ਨਹੀਂ ਸਕਦੇ ਸੀਗੇ ਹਨਾ। ਤੇ ਉੱਥੇ ਬਸ ਫਿਰ ਡੀਜੇ ਵਗੈਰਾ ਦੇ ਵਿੱਚ ਤਾਂ ਕਿੱਥੋਂ ਨੀਂਦਾਂ ਆਉਂਦੀਆਂ ਗਾ। ਤੇ ਉੱਧਰੋਂ ਨਵਰੀਤ ਵੀ ਆਪਣੀ ਥੋੜ੍ਹੀ ਜਿਹੀ ਕੰਡਮ ਲੱਗਦੀ ਹੈ, ਸਹੀ ਨਹੀਂ ਹੈਗੀ ਗੀ। ਅੱਜ ਰੋਟੀ ਵਗੈਰਾ ਉੱਥੇ ਵੀ ਨਹੀਂ ਖਾਧੀ ਤੇ ਆ ਕੇ ਵੀ ਨਹੀਂ ਖਾਧੀ ਹੈਗੀ। ਹੁਣ ਸੁਬਾਹ ਦੀ ਰੋਟੀ ਉਹਨੇ ਖਾਧੀ ਹੈ ਸ਼ਾਮ ਨੂੰ 4 ਵਜੇ, ਤੇ ਸੈੱਟ ਜਿਹੀ ਨਹੀਂ ਹੈਗੀ ਕੁਛ, ਉਹਦੀ ਬਾਂਹ 'ਤੇ ਐਲਰਜੀ ਜ਼ਿਆਦਾ ਹੋਈ ਪਈ, ਹੁਣ ਉਹਨੂੰ ਮੈਡੀਸਨ ਦਵਾਈ ਹੈ। ਤੇ ਮੈਂ ਭਾਂਡੇ ਮਾਂਜਣ ਲੱਗਦੀ ਸੀਗੀ ਤੇ ਮੇਰੇ ਹੁਣ ਯਾਦ ਆਇਆ ਕਿ ਮੈਂ ਕਿਹਾ ਮੈਂ ਫੋਨ ਤਾਂ ਚੱਕਿਆ ਹੀ ਨਹੀਂ ਹੈਗਾ, ਵਲੌਗ ਨਹੀਂ ਬਣਾਇਆ ਹੈਗਾ, ਤੇ ਫੋਨ ਚੱਕੀਏ। ਤੇ ਕੱਲ੍ਹ ਆਪਾਂ ਤੁਹਾਡੇ ਲਈ ਜਿਹੜੇ ਦੋ ਵਲੌਗ ਆ ਅਪਲੋਡ ਕਰਤੇ ਸੀ, ਕਿਉਂਕਿ ਜਾਗੋ ਵਾਲੇ ਉਹ ਤਾਂ ਪਤਾ ਹੀ ਹੈ ਜੀ, ਦੋ ਵਲੌਗ ਤਾਂ ਆਰਾਮਦਾਰੀ ਦੇ ਨਾਲ ਬਣ ਹੀ ਜਾਂਦੇ ਆ ਹਨਾ। ਇੱਕ ਬਟਨੇ ਵਾਲਾ ਜਿਵੇਂ ਐਂਟਰੀ ਹੁੰਦੀ ਹੈ ਨਾਨਕਾ ਮੇਲ ਦੀ ਸਾਰਾ। ਹੁਣ ਜੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਸ ਦੇ ਨਾਲ ਵੀ ਹੁਣ ਆਪਾਂ ਜ਼ਿਆਦਾ ਵੱਡਾ ਵਲੌਗ ਤਾਂ ਪਾ ਨਹੀਂ ਸਕਦੇ ਹਨਾ, ਫਿਰ ਕੀ ਫਾਇਦਾ। ਚਲੋ ਆਪਾਂ ਦੋ ਪਾ ਦਾਂਗੇ, ਨਾਲੇ ਤਾਂ ਤੁਸੀਂ ਵੀ ਇੰਟਰਸਟ ਨਾਲ ਦੇਖਦੇ ਹੋ ਹਨਾ। ਜਦੋਂ ਜ਼ਿਆਦਾ ਵੱਡਾ ਹੋਵੇ ਫਿਰ ਇੰਨਾ ਟਾਈਮ ਕਿਸੇ ਕੋਲੇ ਨਹੀਂ ਹੁੰਦਾ, ਫਿਰ ਸਕਿੱਪ ਕਰਕੇ ਦੇਖਦੇ ਆ, ਫਿਰ ਕੀ ਫਾਇਦਾ ਹਨਾ। ਤੇ ਇੱਕ ਆਪਾਂ ਪਹਿਲਾਂ ਪਾਤਾ ਸੀ ਵਲੌਗ ਤੇ ਇੱਕ ਆਪਾਂ ਉਹੀ ਸ਼ਾਮ ਨੂੰ ਪਾਤਾ ਸੀ, ਥੋੜ੍ਹਾ ਜਿਹਾ ਲੇਟ ਪਾਤਾ ਸੀਗਾ। ਤੇ ਲਓ ਜੀ, ਹੁਣ ਆਪਾਂ ਬੀਬੀ ਨੂੰ ਫੜਾਉਣੇ ਸਬਜ਼ੀ ਕੱਦੂ। ਮੋਟਰ ਚੱਲੀ ਜਾਂਦੀ ਹੈ, ਟੈਂਕੀ ਜਮਾਂ ਖਤਮ ਹੋਈ ਪਈ ਸੀ। ਹੈਂ, ਵੱਡਾ ਇੱਕ ਹੀ ਹੈ ਮੇਰੇ ਹਿਸਾਬ ਨਾਲ, ਕਿ ਹੋਰ ਵੀ ਪਿਆ ਰਸੋਈ 'ਚ?
ਇੱਕੋ ਭਾਈ ਜੋ ਕੱਲ੍ਹ ਲਿਆਂਦੇ ਪੰਜ ਛੇ ਕੱਦੂ। ਪੁੱਛ ਲਾ ਉਹਨੂੰ।
ਪੁੱਛਦੀ ਹਾਂ ਮੈਂ ਮੰਮੀ ਨੇ ਹੋਰ ਧਰਨੇ। ਲਓ ਜੀ, ਖੇਤੋਂ ਲੈ ਕੇ ਆਂਦੀਆਂ ਗੱਠਾਂ, ਉਹ ਗੇਟ ਦੇ ਕੋਲੇ ਲਾ ਦਾਂਗੇ, ਹਵਾ ਘੱਟ ਪਿਆ ਕਰੂ ਪਸ਼ੂ ਨੂੰ। ਪਾਪਾ ਕਹਿੰਦਾ ਪਰਾਲੀ ਨੂੰ ਪੈਂਦੀਆਂ, ਮੈਂ ਕਿਹਾ ਕੁਤਰ ਕੇ ਸਿੱਟੀ ਜਾਓ, ਵਧ ਗਿਆ, ਨਮਕੀਨ ਹੁੰਦੇ ਆ ਪੱਠਿਆਂ ਚ ਲਾ ਲਾ ਕੇ। ਕਈ ਘਰ ਰੱਖਦੇ ਆ
ਹਾਂ, ਉੱਥੇ ਖਲਿਆਰ ਦਿੰਦੇ ਆ ਤੜਕੇ ਤੇ ਆਥਣੇ ਆਦਾ ਪੰਛੀ ਵੀ ਜਦੋਂ ਕੁਤਰਦੇ ਵਿੱਚ ਬਾਬਾ ਲੋਕ ਕੁਤਰੀ ਜਾਂਦੇ ਆ।
ਤੇ ਵਧੀਆ, ਇਹ ਕਿਹੜਾ ਮਾੜੀ ਆ, ਵਧ ਗਿਆ, ਇਹ ਕੀ ਮਾੜੀ ਆ।
ਹੂੰ।
ਕਰਦੀ ਆਂ।
ਆਉਣਾ ਹੀ ਨਹੀਂ ਆਪਾਂ ਫਿਰ ਬਾਈਕਾਟ ਹੀ ਕਰ।
ਹਾਂ, ਇਹ ਤਾਂ ਕਿਵੇਂ ਹੋ ਸਕਦਾ?
ਨਹੀਂ ਲਾਇਆ ਹੀ ਨਹੀਂ।
ਖੇਤ ਵੀ ਨਹੀਂ ਲਾਇਆ?
ਐ ਕਿ ਲਾਇਆ
ਨਾ।
ਚਲ ਫਿਰ ਤਾਂ ਵਧੀਆ ਕੀਤਾ।
ਜਦੋਂ ਫਿਰ ਘਰੇ ਆਏ ਤੋਂ
ਆਣਾ ਹੀ ਨਹੀਂ।
ਮੈਂ ਤਾਂ ਆਪਦੀ ਕੱਢ ਲੈਣੀ ਹੁੰਦੀ ਆ ਸਬਜ਼ੀ।
ਪਾਉਣਾ ਹੀ ਨਹੀਂ ਫਿਰ ਐਵੇਂ।
ਪਾਉਣਾ ਕਾ ਤੂੰ ਪਾ ਤਾਂ ਲੈਂਦੀ ਆ।
ਚਲੋ ਆਓ ਚਲੋ ਯਾਰ ਲਾ ਕੇ
ਵਧ ਗਿਆ ਹੁਣ ਤਾਂ ਬੈਠਣ ਵਾਲੀਆਂ।
ਆਵੇ ਆਹੀ ਵੱਜ ਗਿਆ ਮੇਰੇ, ਆਹੀ ਵੱਜ ਗਿਆ ਇਹਦੇ ਆਹ ਗੱਟੇ ਜਿਹੇ ਨਾ ਸੁੱਟ ਗਏ।
ਹਾਂ, ਤੂੰ ਹੀ ਆਸੇ ਪਾਸੇ ਇਹਦੇ ਕਵਰ ਚੜਾ ਕੇ ਬੈਠਣ ਨੂੰ
ਹਾਂ ਚੜਾ ਲਾਂਗੇ।
ਗੱਟਾ ਚੜਾ ਦੂਗਾ ਮੰਮੀ।
ਕੱਲੀ ਗੱਠ ਵਾਦੀ ਹੋ ਗਈ। ਇੱਧਰ ਬਾਹਰਲੇ ਪਾਸੇ ਆਏ ਲੱਗੇ
ਅੰਦਰ ਲਾਉਂਗੀ ਮੇਰੇ ਅਕੋਰਡਿੰਗ।
ਉਰੇ ਹੋ ਗਿਆ ਯਾਰਾ,
ਆਈ ਜਾ ਹੈ ਕੀ ਹੈ ਚਾਚਾ?
ਇੱਥੇ ਲੱਗੂ ਇਹ।
ਹੈ ਅੱਛਾ
ਇਹ ਚਾਰ ਇੱਥੇ ਲੱਗੂ, ਇਹ ਇੱਥੋਂ ਐ ਲੱਗੂ ਗਿਆ ਥਾਂ ਤੇ, ਇੱਥੇ ਗੱਠ ਲੱਗ ਜੂਗੀ ਫੇਰ ਨਹੀਂ ਤਾਂ ਨੇੜੇ ਤਾਂ ਖਿੱਚ ਜਾਣਗੀਆਂ।
ਅੱਛਾ, ਇੰਨੀ ਦੂਰ ਲਾਉਂਗੇ? ਹਾਂ,
ਠੀਕ ਹੈ ਨਾ ਇੱਥੇ
ਅੱਜ ਤੋੜ ਲਏ ਸੀ ਦੋ ਤਿੰਨ ਅਮਰੂਦ ਇਹਦੇ ਹੈਗੇ ਰੈੱਡ। ਇੱਕ ਹੋਰ ਸੀ ਇੱਥੇ,
ਉੱਥੇ ਥੋੜਾ
ਉਹ ਵੀ ਇੱਕ ਦੋ ਦਿਨਾਂ ਨੂੰ ਗਿਰ ਜਾਣਗੇ ਬਸ।
ਪਰਲੇ ਸਾਈਡ ਤੇ ਥੋੜਾ
ਇਹਦੇ ਲੱਗਦੇ ਤਾਂ ਅਮਰੂਦ ਛੋਟੇ ਆ, ਬਟ ਰੈੱਡ ਰੈੱਡ ਆ, ਬਹੁਤ ਟੇਸਟੀ ਆ। ਹਾਏ,
ਰਾਹ ਤੋਂ ਖੁੱਲ ਕੇ ਡਰ ਇੱਕ ਵਾਰੀ
ਲਓ ਜੀ, ਟਾਈਮ ਹੋ ਗਿਆ 7:30 ਦਾ ਤੇ ਆਪਾਂ ਕੰਮ ਕਾਰ ਆ ਜਿਹੜੇ ਆਪਣੇ ਨਿਬੇੜ ਲਈ। ਤੇ ਬਲੌਗ ਆ ਨਾ ਜਿਹੜਾ ਅੱਜ, ਤੁਸੀਂ ਆਖੋਗੇ ਐਂ ਕਹਿੰਦੇ ਨੇ ਬਣਿਆ ਨਹੀਂ, ਪਤਾ ਨਹੀਂ ਬਸ ਕੀ ਕੰਮਾਂ ਦੇ ਡਿੱਕੇ ਗਾਂਹ ਦੀ ਗਾਂਹ ਲੱਗਦੇ ਗਏ। ਆਥਣੇ ਸਮਰੀਤ ਨੇ ਘਸਮਾਨ ਪਵਾਤਾ। ਮੈਂ ਮੰਮੀ ਨੇ ਜਿਹੜਾ ਸੂਟ ਪਾ ਕੇ ਜਾਣਾ, ਮੰਮੀ ਕਹਿੰਦੇ ਨੇ ਮੈਨੂੰ ਬਾਹਾਂ ਥੋੜ੍ਹੀਆਂ ਜਿਹੀਆਂ ਖੁੱਲ੍ਹੀਆਂ ਲੱਗਦੀਆਂ, ਕਹਿੰਦੀ ਸੀਨ ਜੀ ਮਾਰਦੀ ਵੀ ਸਿਉਣ ਜੀ ਤੇ ਟਾਈਟ ਕਰਦੇ, ਫਿਰ ਸਾਡੇ ਕੱਪੜੇ ਪ੍ਰੈਸ ਕਰਦੇ, ਕੱਪੜੇ ਵੀ ਹਜੇ ਵਿੱਚ ਵਿਚਾਲੇ ਪਏ ਆ। ਤੇ ਨਵਰੀਤ ਨੇ ਕੀ ਘਸਮਾਨ ਪਵਾਇਆ ਸਮਰੀਤ ਨੇ ਸਾਡਾ। ਮੈਂ ਇੱਥੋਂ ਕੀ ਲੱਭਣਾ ਸੀ, ਪਾਰਸਲ ਲੱਭਣਾ ਸੀ ਸੱਚ, ਪਾਰਸਲ ਕੱਲ੍ਹ ਨੂੰ ਫੜਾਉਣੇ ਆਪਾਂ। ਤੇ ਕੋਈ ਦਾਣੇ ਇਕੱਠੇ ਕੀਤੇ ਹੋਣਗੇ ਮੰਮੀ ਨੇ, ਕਿਤੇ ਸੁੰਬਰਿਆ ਹੋਣਾ, ਤੇ ਮੰਮੀ ਇਹਨੂੰ ਕਹਿੰਦੀ ਕੋਠੇ 'ਤੇ ਪਾਇਆ। ਇਹ ਮੈਡਮ ਪਾਉਣ ਵਗ ਗਈ ਤੇ ਇਹਦੇ ਹੱਥ 'ਚ ਫੋਨ ਸੀ, ਫਲੈਸ਼ ਜਗਦੀ ਸੀ ਤੇ ਤਿੰਨ ਚਾਰ ਕੁ ਪੌੜੀਆਂ ਰਹਿੰਦੀਆਂ ਸੀ ਤੇ ਫਲੈਸ਼ ਬੰਦ ਕਰਨ ਲੱਗੀ ਤਾਂ ਤੇ ਪੈਰ ਆ ਜਿਹੜਾ ਇਹਦਾ ਉਹ ਉਸ ਪੌੜੀ 'ਤੇ ਨਹੀਂ ਲੱਗੇ ਹੈਂ, ਉਹ ਪੌੜੀ 'ਤੇ ਨਹੀਂ ਟਿਕਿਆ, ਜਾਣੀ ਕਿ ਇਹਨੂੰ ਪੌੜੀ ਨਹੀਂ ਦਿਖੀ ਤੇ ਪੈਰ ਆ ਜਿਹੜਾ ਇਹਦਾ ਫਿਸਲ ਗਿਆ।
ਲਾਉਣਾ ਕੋਟ ਤੇ ਨਾ
ਹਾਂਜੀ, ਤੇ ਜਦੋਂ ਪੈਰ ਫਿਸਲ ਗਿਆ ਫਿਰ ਡਿੱਗਣੇ ਸੀ ਤਾਂ ਦੜਾਂ ਦੇਣੇ ਵੱਜੀ ਇਹਦੇ ਹੱਥ ਦੇ ਵਿੱਚ ਇੱਕ ਉਹ ਸੀਗਾ।
ਲੈ ਪੁੱਤ ਟਿਊਬ ਵੀ ਲਾ।
ਮੈਨੂੰ ਐ ਲੱਗਿਆ ਤੇਰੇ ਭਾਂਡੇ ਬੰਨੀ ਜਾਂਦੀ।
ਤੇ ਮੈਂ ਤਾਂ ਆਖਿਆ ਕਿਤੇ ਨਾ, ਮੈਂ ਕਿਹਾ ਇੰਨਾ ਕੁ ਭੈੜਾ ਡਿੱਗਿਆ ਹੋਇਆ ਤੇ ਪਰਮਾਤਮਾ ਨੇ ਇਹਨੂੰ ਹੱਥ ਦੇ ਕੇ ਰੱਖਣ ਵਾਲਾ ਰੱਖ ਲਿਆ ਹਨਾ।
ਨਹੀਂ ਭੈੜੀ ਡਿੱਗੀ ਆ ਨਾ ਇਹ। ਆਹ
ਤੇ ਕਿਉਂਕਿ ਜਿਹੜੇ ਹਿਸਾਬ ਨਾਲ ਡਿੱਗੀ ਸੀ, ਧੌਣ ਵੀ ਮੁੜ ਸਕਦੀ ਸੀ, ਕੋਈ ਲੱਤ ਬਾਂਹ ਵੀ ਟੁੱਟ ਸਕਦੀ ਸੀ ਹਨਾ।
ਠੀਕ ਆ, ਛੱਡ ਪਰੇ।
ਮੈਂ ਮਸ਼ੀਨ ਤੇ ਬੈਠੀ ਸੀ, ਮੈਂ ਤਾਂ ਇੱਥੋਂ ਹੀ ਚੀਕਾਂ ਮਾਰਦੀ ਗਈ। ਜਦੋਂ ਇੰਨਾ ਕੁ ਖੜਕਾ ਹੋਇਆ, ਮੈਂ ਤਾਂ ਆਖਿਆ ਕਿਤੇ ਤਾਂ ਤੋਂ ਲੱਕੜਾਂ ਲੁੱਕੜਾਂ ਲੈਣ ਗਈ, ਵੀ ਲੱਕੜਾਂ ਦੇ ਨਾਲ ਹੀ ਰੁੜ ਗਈ ਥੱਲੇ ਨੂੰ।
ਚੱਲ ਲਾ ਹੱਥ ਨਾਲ।
ਜਦੋਂ ਗਏ ਤੇ ਥੱਲੇ ਪਈ ਚੀਕਾਂ ਮਾਰੀ ਜਾਵੇ, ਉੱਧਰੋਂ ਇਹਦਾ ਡੈਡੀ ਟੋਕਰਾ ਸਿੱਟ ਕੇ ਭੱਜ ਲਿਆ। ਫਿਰ ਆ ਕੇ ਅਸੀਂ ਚੱਕੀ ਤੇ ਉਂਗਲ ਕਰਾਏ ਵੀ ਪਤਾ ਨਹੀਂ ਵੀ ਬਚਤ ਰਹਿ ਗਈ ਹਨਾ, ਥੋੜ੍ਹੀਆਂ ਜਿਹੀਆਂ ਝਰੀਟਾਂ ਵੱਜੀਆਂ। ਤੇ ਪਰ ਐਂ ਮੈਨੂੰ ਹੁਣ ਟੈਨਸ਼ਨ ਜਿਹੀ ਹੋਈ ਪਈ ਹੈ, ਮੇਰੀਆਂ ਹਜੇ ਵੀ ਲੱਤਾਂ ਕੰਬੀ ਜਾਂਦੀਆਂ ਵੀ ਕਿਤੇ ਤੜਕੇ ਨੂੰ ਨਾ ਕਹਿ ਦੇ ਵੀ ਮੇਰਾ ਆਹ ਚੀਜ਼ ਦੁਖਦੀ ਹੈ। ਪਰ ਸੋਜ ਸੂਜ ਲੱਤ ਬਾਂਹ ਕਿਸੇ ਨੂੰ ਨਹੀਂ ਆਈ, ਤੇਲ ਵਗੈਰਾ ਦੇ ਹਨਾ ਮਲ ਮੁਲ ਦਿੱਤਾ। ਉੱਧਰ ਪੜਾਕੇ ਪੈਂਦੇ।
ਪਟਾਕੇ ਕਿਹਦੇ ਵਾਸਤੇ ਪੈਂਦੇ ਆ?
ਤੇ ਇਹਦੇ ਨਾਲ ਕੜਾ ਪਾਇਆ ਹੋਇਆ ਸੀਗਾ ਤੇ ਉਹ ਕੜਾ ਆ ਬਾਂਹ ਐਂ ਖੁੱਭ ਗਿਆ ਇਹਦੇ
ਇਹ ਕਿਹਦੇ ਚੱਲੀ ਜਾਂਦੇ ਬਣਾ ਕੇ?
ਵਿਆਹ ਹੋਊਗਾ।
ਪੂਰਾ। ਆ ਫੋਨ ਦੇ ਵਿੱਚ ਤਾਂ ਦਿਖਾਈ ਨਹੀਂ ਦੇ ਰਿਹਾ। ਪਹਿਲਾਂ ਤਾਂ ਸਾਨੂੰ ਐਸੇ ਮਸਾਂ ਇਹਦੇ ਹੱਥ ਬਾਂਹ ਬੂੰਹ ਵਾਲਾ, ਉੱਧਰੋਂ ਮੋਢੇ ਦੇ ਉੱਤੇ
ਇਹ ਇੱਥੇ ਜੇ ਯਾਰ ਵਿਆਹ ਕਿਹਦੀ?
ਮੋਢਾ ਯਾਨੀ ਕਿ ਲੱਤ ਬਾਂਹ ਯਾਨੀ ਕਿ ਇਹਦੇ ਹੱਥ ਹੁੱਥ ਜੇ ਕੇਰਾਂ ਬਚਤ ਹੋ ਗਈ। ਹੁਣ ਤਾਂ ਹੱਸਦੀ, ਉਦੋਂ ਤੱਕ ਹਾਏ ਇੱਥੋਂ, ਹਾਏ ਮੰਮਾ ਇੱਥੋਂ, ਹਾਏ ਡੈਡੀ ਇੱਥੋਂ, ਆਏ ਚੀਕਾਂ ਮਾਰੀ। ਇੱਕ ਤਾਂ ਇਹ ਫੁਸਲ ਵੀ ਥੋੜੀ ਜਿਹੀ ਜ਼ਿਆਦੇ ਆ ਤੇ ਸਾਨੂੰ ਤਾਂ ਜਮਾਂ ਇਹਨੇ ਹੱਥਾਂ ਪੈਰਾਂ 'ਚ ਸਾਰੇ ਟੱਬਰ ਦਾ ਘਸਮਾਨ ਪਵਾਤਾ ਇਹਨੇ
ਮੈਂ ਕਿਤੇ ਮਰਜ਼ੀ ਡਿੱਗ ਜਾ, ਮਾੜਾ ਟੱਚ ਟੱਚ ਕਰਕੇ ਆ ਗਿਆ।
ਇੰਨੀ ਜ਼ੋਰ ਦੀ ਕਰਦਾ ਢੱਕਣ।
ਹੈਂ। ਤੇ ਤਾਂ ਕਰਕੇ ਨਾ ਮੈਂ ਹੁਣ ਫੋਨ ਚੱਕਿਆ, ਉਦੋਂ ਕਿਹੜੇ ਫੋਨ ਚੱਕਣੇ ਯਾਦ ਆਉਣੇ ਸੀ। ਤੇ ਮੈਂ ਕੱਪੜੇ ਪ੍ਰੈਸ ਤੀਜੀ ਵਾਰ ਕਰਨ ਲੱਗ ਗਈ, ਉਹ ਗਰਮ ਗਰਮ ਪਾਤਾ ਨਾ, ਗੈਸ ਜੀ ਬਣ ਗਈ।
ਇਹ ਢੱਕਣ ਕਿਵੇਂ ਲਾਤਾ?
ਹੁਣ ਫੇਰ ਮੈਂ ਮਸ਼ੀਨ ਛੱਡ ਕੇ ਆਹ ਛੱਡ ਕੇ ਆਈ ਹੈਗੀ। ਲੈ ਮੈਂ ਖੋਲਾਂ।
ਨਹੀਂ ਖੋਲਦਾ ਤੇਥੋਂ।
ਖੁੱਲ ਜੂ।
ਚੱਲ ਤੂੰ ਖੋਲ ਲਾ।
ਵੱਡੇ ਬੰਦੇ ਤੋਂ ਨਹੀਂ ਖੁੱਲਿਆ।
ਹਾਂ, ਮੈਂ ਹੁਣ ਖੋਲ ਦੂਗੀ। ਗੱਲਾਂ ਦਾ ਵੇਖ ਕਰਦੀ। ਖੋਲਦਾ।
ਲੈ ਐਵੇਂ ਨਾ ਸਮਝ ਕੁਛ।
ਓ ਬੱਲੇ, ਓ ਬੱਲੇ, ਬੱਲੇ ਬੱਲੇ ਬੱਲੇ।
ਹਾਂ, ਇੰਨੇ ਵੀ ਨਹੀਂ ਅਸੀਂ ਉਹ ਹੈਗੇ ਗੇ। ਡਾ ਕੇ ਵੀ ਮੈਂ ਹੀ ਲੈ ਕੇ ਆਈ ਆ ਨਾ ਇਹਨੂੰ ਜੱਗ ਨੂੰ, ਤੇ ਖੋਲ ਵੀ ਮੈਂ ਹੀ ਦਿੱਤਾ।
ਫਿਰ ਬਈ ਜੱਗ ਤੇਰਾ ਨਾ, ਤੈਨੂੰ ਤਾਂ ਪਤਾ ਹੈ ਕਿਵੇਂ ਖੋਲਦਾ ਹੈ।
ਹਾਂ, ਮੇਰਾ ਹੈ। ਆਹੋ, ਇਹਦੀ ਨਾ ਉਹ ਡਿੱਗ ਪਈ, ਕੀ ਹੁੰਦੀ ਹੈ ਰਬੜ ਜੀ।
ਹਾਂ, ਤਾਂ ਹੀ ਫਿਰ ਟਾਈਟ ਹੋ ਗਿਆ ਯਾਰ।
ਟਾਈਟ ਕੁਛ ਮੈਂ ਹੁਣ ਹੁਣ ਵਾਲਾ ਦਵਾਇਆ ਸੀ ਨਾ, ਜਲਦੀ ਜਲਦੀ ਪਾਤਾ ਉਹਦੇ।
ਮੈਨੂੰ ਪਤਾ ਹੈ ਕਿੱਥੇ ਪਈ ਹੈ ਜੀ। ਸ਼ੈਲਫ ਦੇ ਤੇ ਪਈ ਸੀ।
ਤੇ ਚਲੋ ਭਾਈ ਹੁਣ ਮੈਂ ਨਾ, ਹਾਂਜੀ ਪੁੱਤ, ਹੁਣ ਤੁਸੀਂ ਸੁਬਾਹ ਜਾਓਗੇ।
ਮੰਮਾ ਜੀ, ਮੈਂ ਕਹਿੰਦੀ ਸੀ ਮੈਂ ਜਿੱਥੇ
ਉਧਰੋਂ ਇਹ ਭੈਣ ਜੀ ਨੇ ਧਿਆਨ ਹੀ ਨਹੀਂ ਦਿੱਤਾ ਤੇ ਦੇਖ ਲਓ ਇਹਦੀ ਬਾਂਹ ਦਾ ਕਿੰਨਾ ਬੁਰਾ ਹਾਲ ਹੈ। ਇਹਦੇ ਮੱਛਰ ਲੜਿਆ ਸੀ। ਦੇਖ ਲੈ ਵੀ ਸਾਨੂੰ ਤਾਂ ਐਂ ਸੀ ਕਿਤੇ ਠੀਕ ਹੋ ਗਈ ਹੋਣੀ ਹੈ, ਪਰ ਇਹ ਇੰਨੀ ਘੋਲਣਾ। ਅੱਜ ਇਹਨੂੰ ਪਾਪਾ ਡਾਕਟਰ ਕੋਲੇ ਲੈ ਕੇ ਗਿਆ। ਅੱਜ ਦੋਨੇ ਭੈਣਾਂ ਮਰੀਜ਼ ਬਣੀਆਂ ਬੈਠੀਆਂ। ਇਹਨੂੰ ਮੈਡੀਸਨ ਦਵਾ ਕੇ ਲਿਆਂਦੀ, ਡਾਕਟਰ ਕਹਿੰਦਾ ਕਿ ਇਹਦੇ ਸਾਬਣ ਵਗੈਰਾ ਰਿਐਕਸ਼ਨ ਕੀਤੀ ਹੈ। ਸਾਨੂੰ ਐ ਸੀ ਵੀ ਮੱਛਰ ਲੜਿਆ, ਇਹ ਖੁਰਕ ਲੈਂਦੀ ਆ ਹਨਾ, ਵੀ ਤਾਂ ਕਰਕੇ।
ਮੰਮਾ ਨੇ ਤਾਂ ਹੀ ਮਾਰਦਾ ਟਿਊਬ ਕਿਹਾ ਸੀਗਾ ਖੋਪੇ ਦੇ ਤੇਲ ਵਿੱਚ ਮਿਲਾ।
ਅੱਛਾ, ਖੋਪੇ ਦੇ ਤੇਲ ਚ ਮਿਲਾ ਕੇ ਲਾਉਣੀ ਹੈ।
ਹਾਂ,
ਤੇ ਫਿਰ ਤੂੰ ਦੱਸਿਆ ਨਹੀਂ।
ਦੱਸਿਆ ਤਾਂ ਸੀਗਾ, ਮੈਂ ਭੁੱਲ ਗਈ।
ਤਾਂ ਹੀ ਤਾਂ ਮੱਚੀ ਜਾਂਦਾ।
ਇੱਕ ਮਿੰਟ, ਮੈਂ ਦੋ, ਹਾਂ ਹਾਂ, ਉੱਪਰ ਖੋਪੇ ਦਾ ਤੇਲ ਲਾ ਦਿੰਦੀ ਆ।
ਉੱਤੇ ਖੋਪੇ ਦਾ ਤੇਲ ਲਾ ਦੇ।
ਲੈ ਤੇ ਹੁਣ ਵਿਆਹ ਜਾਣਾ ਕਿ ਨਹੀਂ ਜਾਣਾ?
ਜਾਊਂਗੀ, ਜਾਊਂਗੀ ਮੈਂ ਤਾਂ ਜਾਊਂਗੀ।
ਦੋਨੇ ਸੈੱਟ ਨਹੀਂ ਹੈਗੀਆਂ ਤੁਸੀਂ। ਜਾਏਂਗੀ? ਤੂੰ ਵੀ ਜਾਏਗੀ?
ਕੁਛ ਕਰ ਲੋ, ਜਾਊਂਗੀ।
ਚੰਗਾ।
ਕਿਵੇਂ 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 ਬਾਬੂ, ਕਿਵੇਂ?
ਹੁਣ ਗੱਲਾਂ ਆਉਣ ਲੱਗ ਗਈਆਂ। ਸਾਰੇ ਦਿਨ ਦੀ ਨਹੀਂ ਬੋਲੀ ਸੀ ਇਹ।
ਕੁਛ ਕਰ ਜਾਵਾਂਗੀ।
ਕਿਸ ਕੰਮ ਜਾਵਾਂਗੀ। ਨਕਲਾਂ ਤਾਂ ਇਹਨੂੰ ਬਥੇਰੀਆਂ ਲਾਉਣੀਆਂ ਹੁੰਦੀਆਂ।
ਕਿਸ ਕਰ ਜਾਉਂਗੇ? ਕਾਲਾ ਚਿਰ ਵਜਾ ਕੇ ਜਾਉਂਗੀ।
ਚੱਲ
ਵਾਹ ਵਾਹ।
ਰਾਤ ਬੋਲੀ ਵਿੱਚ ਕਿਹੋ ਜਿਹੀਆਂ ਕੱਢੀਆਂ ਸੀ, ਅਸੀਂ ਵੀ ਕੱਟ ਕੇ ਨਹੀਂ ਸੀਗੇ, ਜਾਣ ਦੋ ਸਹੀ, ਹੱਸ ਲੈਣਗੇ ਸਾਰੇ। ਤੁਸੀਂ ਪਾਈ ਸੀ ਰਾਜੇ ਦੇ ਵਿਆਹ 'ਚ ਉਹ ਬੋਲੀ।
ਬਾਰੀ ਬਰਸੀ ਬਾਰੀ
ਚੱਲ ਭਾਈ, ਮੇਰੀ ਪ੍ਰੈਸ ਆ ਨਾ ਜਿਹੜੀ ਫੇਰ ਜ਼ਿਆਦਾ ਗਰਮ ਹੋ ਜੂਗੀ। ਮੈਂ ਤਿੰਨ ਵਾਰੀ ਪ੍ਰੈਸ ਛੱਡ ਲਈ, ਹਾਰ ਕੇ ਬੰਦ ਕਰਕੇ ਮੈਂ ਵਗ ਜਾਨੀ ਹੈਗੀ।
ਬਾਰੀ ਬਾਰੀ।
ਤੁਹਾਨੂੰ ਦਿਖਾਉਣੀ ਆ ਮਾਤਾ ਦਾ ਸੂਟ, ਪਿਛਲੀ ਵਾਰ ਬਣਾ ਕੇ ਦਿੱਤਾ ਸੀਗਾ ਕ੍ਰਸ਼ 'ਚ, ਹੈਂਡ ਵਰਕ ਹੈ, ਦੇਖੋ ਬਹੁਤ ਸੋਹਣਾ। ਮੈਂ ਤਾਂ ਮੰਮੀ ਭੁੱਲੀ ਬੈਠੀ ਸੀ ਸੂਟ ਵੀ ਤੁਹਾਡੇ ਕੋਲ ਇਹ ਸੂਟ ਹੈਗਾ ਗਾ। ਹਾਂ, ਮੇਰੇ ਤਾਂ ਯਾਦ ਹੀ ਨਹੀਂ ਸੀ। ਆ ਦੇਖੋ ਜੀ, ਇਹਦੇ ਆਹ ਵਾਲੀ ਵਰਕ ਕੀਤੀ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਮੰਮੀ ਦਾ। ਪਿਛਲੇ ਸਾਲ ਹੀ ਬਣਾਇਆ ਸੀ ਨਾ ਆਪਾਂ, ਪਿਛਲੇ ਸਾਲ ਮੈਂ ਮਹਿਰੂਨ ਬਣਾਇਆ ਸੀ ਤੇ ਮੰਮੀ ਦਾ ਆਹ ਬਣਾ ਕੇ ਦਿੱਤਾ ਸੀ। ਹੁਣ ਆਹ ਜ਼ਿਆਦਾ ਟਾਈਟ ਤਾਂ ਨਹੀਂ ਹੋਣੀ, ਮੈਂ ਇੰਨੀ ਕੁ ਸੀਨ ਜੀ ਮਾਰਤੀ ਇਹਦੇ। ਹੁਣ ਮੇਰੀ ਪ੍ਰੈਸ ਫੇਰ ਗਰਮ ਹੋ ਗਈ। ਮੈਂ ਪ੍ਰੈਸ ਹੀ ਬੀਰੀ ਜਾਂਦੀ ਹੈ, ਕਿਹੜੇ ਵੇਲਿਆਂ ਦੀ ਪ੍ਰੈਸ ਕਰਨ ਲੱਗੀ ਆ, ਬੰਦ ਕਰਕੇ ਮੁੜਨਾ ਪੈ ਜਾਂਦਾ ਮੈਨੂੰ।
ਬੰਦ ਕਰਦੇ ਹੁਣ ਆ ਵੀ ਗੱਲ ਉਹ ਹੈ ਰਹਿਣ ਸੁੱਕੀ ਨਾ।
ਦੁਪੱਟੇ ਤੇ ਮਾਰ ਦਿੰਨੀ ਆ। ਬੱਚਿਆਂ ਦੇ ਸੂਟ ਇੱਥੇ ਹੀ ਪਏ ਨੇ, ਆਹ ਸਮਰੀਤ ਦਾ ਇੱਧਰ ਮੈਂ ਕੱਢ ਕੇ ਰੱਖ ਦਿੰਦੀ ਹਾਂ, ਕਿਉਂਕਿ ਮੈਂ ਤਾਂ ਬਈ ਤੜਕੇ ਜਾਣਾ ਸਕੂਲ ਹਨਾ, ਛੁੱਟੀ ਨਹੀਂ, ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਸਿਰ ਸੁਰ ਦਾ ਕਿਵੇਂ ਕਰਨਾ। ਮੈਨੂੰ ਤਾਂ ਨਾ ਇਹੋ ਜਿਹੀ ਚੀਜ਼ ਇੰਨੀ ਕੁ ਵਧੀਆ ਲੱਗਦੀ ਆ ਨਾ, ਸੋ ਨਵਰੀਤ ਨੂੰ ਵੀ ਇੱਕ ਇੱਦਾਂ ਦਾ ਲਿਆ ਕੇ ਦੇਵਾਂਗੀ ਆਹ ਚੀਜ਼। ਵਧੀਆ ਸਿੰਪਲ ਸੋਬਰ ਜੀ, ਬੱਚਾ ਨਾ ਉਲਝੇ ਨਾ ਕਰੇ, ਆਰਾਮ ਨਾਲ ਪਾ ਕੇ ਸ਼ੂਜ਼ ਵਗੈਰਾ ਤੇ ਬੱਚਾ ਆਰਾਮ ਨਾਲ ਆਪਦਾ ਵਿਆਹ ਜਿਹੜਾ ਇੰਜੋਏ ਕਰਦਾ। ਹੁਣ ਉਹ ਲਹਿੰਗਾ ਜਿਹਾ ਪਾ ਤਾਂ ਗਈ ਤੇ ਜਾਣ ਸਾਰ ਹੀ ਕਹਿੰਦੀ ਹੈ ਕਿ ਮੰਮਾ ਚੇਂਜ ਕਰ ਦਿਓ ਮੇਰਾ। ਮੈਂ ਕਿਹਾ ਹੁਣ ਮੈਂ ਕਿਹੜਾ ਇੰਨੇ ਸੂਟ ਚੱਕ ਕੇ ਲਿਆਈ ਹਾਂ। ਬਸ ਹੁਣ ਮੈਂ ਜਿਹੜੇ ਆ ਇਹਨਾਂ ਦੇ ਹੈਗੇ ਆ ਨਾ, ਇੱਕ ਨਵਰੀਤ ਦਾ ਆਹ ਵਾਲਾ ਸੂਟ ਹੈ ਫਰੋਕ ਜਿਹੀ ਵਾਲਾ ਤੇ ਉੱਤੋਂ ਦੀ ਜੈਕਟ ਹੈ, ਚੱਕ ਦੋ ਫੱਟੇ। ਮੈਂ ਕਿਹਾ ਹੰਢਾ ਦੋ, ਕੋਈ ਨਹੀਂ ਰੱਖਣੇ ਹੈਗੇ ਗੇ, ਬਥੇਰਾ ਪਾ ਲਏ ਵਿਆਹਾਂ ਦੇ ਵਿੱਚ, ਇੱਦੋਂ ਮੁੜ ਕੇ ਨਹੀਂ ਸਾਨੂੰ ਆਏਂ ਆ ਵੀ ਜਦੋਂ ਬੱਚਾ ਵੱਡਾ ਹੋ ਜਾਂਦਾ ਉਦੋਂ ਤਾਂ ਹਨਾ ਸੂਟ ਸਲਵਾਰ ਵੀ ਸੋਹਣੇ ਲੱਗਦੇ ਆ, ਕੋਈ ਜਿਵੇਂ ਕੋਈ ਸ਼ਾਰਟ ਬਣਾ ਦੇ ਹਨਾ, ਘੱਗਰਾ ਵਗੈਰਾ ਬਣਾ ਦੇ, ਚਲੋ ਬੱਚਾ ਹੰਢਾ ਵੀ ਲੈਂਦਾ ਗਾ। ਜਿਹੜਾ ਹੁਣ ਵਾਲਾ, ਹੁਣ ਤਾਂ ਜਾਹਬਾਜ਼ੀ ਹੁੰਦੀ ਹੈਗੀ, ਨਾ ਤਾਂ ਹੰਢਣ ਜੇ ਉੱਚੇ ਨੀਵੇਂ ਜਿਹੇ ਹੋ ਜਾਂਦੇ ਹੈਗੇ। ਲਓ ਜੀ, ਕੱਪੜੇ ਪ੍ਰੈਸ ਕਰ ਦਈਏ, ਫੇਰ ਕਰਾਂਗੇ ਆਪਾਂ ਬਲੌਗ ਨੂੰ ਕੰਟੀਨਿਊ। ਅੱਜ ਤਾਂ ਬਲੌਗ ਆ ਜਿਹੜਾ ਆਪਣਾ ਛੋਟਾ ਹੀ ਬਣੂਗਾ। ਇਹਨਾਂ ਦੀ ਤਿਆਰੀ ਕਰਕੇ ਰੱਖ ਦਈਏ, ਤੜਕੇ ਦੇਖੂੰਗੀ ਜਾਂ ਤਾਂ ਮਗਰੋਂ ਛੱਡ ਆਉਣਗੇ ਇਹਨਾਂ ਦੇ ਸਿਰ ਸੁਰ ਵਾਹ ਜੂੰਗੀ, ਮੁੜ ਕੇ ਕੌਣ ਵਾਹੂਗਾ ਇਹਨਾਂ ਦੇ ਸਿਰ।
ਬਹੁਤ ਸਾਹ ਜਾਂਦੀ।
ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਆਪਾਂ ਬੱਚਿਆਂ ਦੇ ਤੇ ਮੰਮੀ ਵਰਗਿਆਂ ਦੇ ਸਾਰਿਆਂ ਦੇ ਕੱਪੜੇ ਵਗੈਰਾ ਪ੍ਰੈਸ ਕਰਕੇ ਹਨਾ ਆਪਾਂ ਰੈਡੀ ਕਰਤਾ ਇਹਨਾਂ ਦਾ ਸਾਰਾ ਸਮਾਨ। ਤੇ ਸਮਰੀਤ ਥੋੜ੍ਹਾ ਜਿਹਾ ਕਰ ਰਹੀ ਹੈ, ਕਹਿੰਦੀ ਮੰਮਾ ਜੇ ਤਾਂ ਮੈਂ ਠੀਕ ਹੋਈ ਤੇ ਜਾਊਂਗੀ, ਨਹੀਂ ਮੈਂ ਜਾਂਦੀ ਨਹੀਂ। ਮੈਂ ਕਿਹਾ ਚਲੋ ਵੀ ਫਿਰ ਸਕੂਲ ਵੀ ਨਾ ਜਾਈਂ, ਘਰੇ ਰਹਿ ਪਈ ਹਨਾ। ਬਾਕੀ ਬੱਚੇ ਦਾ ਮਨ ਆਏਂ ਹੁੰਦਾ ਵੀ ਜਦੋਂ ਤਿਆਰ ਹੋਣ ਲੱਗ ਗਏ ਨੇ ਕਹਿ ਦੇਣਾ ਵੀ ਮੈਂ ਵੀ ਜਾਊਂਗੀ।
ਬਾਕੀ ਨਾ ਜੀ ਅੱਜ ਜਿਹੜੇ ਆਪਾਂ ਕੱਲ੍ਹ ਵਲੌਗ ਪਾਏ ਵੀ ਬਹੁਤ ਜ਼ਿਆਦਾ ਵਧੀਆ ਤੁਸੀਂ ਰਿਸਪੌਂਸ ਦਿੱਤਾ ਤੇ ਟੋਟਲੀ ਮੈਨੂੰ ਲੱਗਦਾ ਕੋਈ ਹੋਊਗਾ ਜਿਹਨੇ ਨਾ ਕਮੈਂਟ ਕੀਤਾ ਹੋਣਾ, ਸਾਰਿਆਂ ਨੂੰ ਜਾਗੋ ਬਹੁਤ ਜ਼ਿਆਦਾ ਪਸੰਦ ਆਈ ਤੇ ਮੇਰਾ ਸੂਟ ਵੀ ਬਹੁਤ ਜ਼ਿਆਦਾ ਪਸੰਦ ਆਇਆ। ਸਾਰਿਆਂ ਭੈਣ ਭਰਾਵਾਂ ਦੇ ਕਮੈਂਟ ਕੀਤੇ ਸੀ ਭੈਣਾਂ ਨੇ ਹਨਾ ਕਿ ਤੁਹਾਡਾ ਸੂਟ ਆ ਜਿਹੜਾ ਬਹੁਤ ਸੋਹਣਾ ਤੇ ਤੁਸੀਂ ਸਾਰੀ ਫੈਮਿਲੀ ਆ ਜਿਹੜੇ ਬਹੁਤ ਸੋਹਣੇ ਲੱਗ ਰਹੇ ਹੋ ਹਨਾ। Thank you so much ਭੈਣੇ ਹਨਾ। ਸੂਟ ਮੈਨੂੰ ਬਹੁਤ ਚਿਰ ਦੀ ਮੈਂ ਸਕਰੀਨਸ਼ਾਟ ਲਈ ਬੈਠੀ ਸੀਗੀ ਤੇ ਕੀ ਸੂਟ ਹੈ ਜਿਹੜਾ ਤੁਸੀਂ ਵੀ ਬਹੁਤ ਜ਼ਿਆਦਾ ਸੋਹਣਾ ਰੈਡੀ ਕਰਵਾਇਆ ਹਨਾ। ਮੈਂ ਨਾ ਕਿੱਦਾਂ ਦੀ ਰੱਖਿਆ ਹੋਇਆ ਸੀ, ਮੈਂ ਕਿਹਾ ਵੀ ਜਦੋਂ ਵੀ ਮੈਂ ਸੂਟ ਬਣਾਇਆ ਵੀ ਇਹੀ ਕਲਰ ਬਣਾਉਣਾ ਤਾਂ ਸੇਮ ਮੈਂ ਵਰਕ ਕਰਵਾਉਣੀ ਆ ਨਾ, ਬਹੁਤ ਟਾਈਮ ਦੀ ਸੋਚਿਆ ਸੀ ਤੇ ਮਸਾਂ ਜਿਹੜਾ ਸੂਟ ਹੈ ਜਿਹੜਾ ਰੈਡੀ ਹੋ ਕੇ ਆਇਆ ਜਮਾਂ ਮੌਕੇ ਦੇ ਉੱਤੇ। ਜਿਸ ਦਿਨ ਸ਼ਨੀਵਾਰ ਦੀ ਜਾਗੋ ਸੀ ਤੇ ਸ਼ਨੀਵਾਰ ਨੂੰ ਸੁਬਾਹ ਹੀ ਮੇਰੇ ਕੋਲੇ ਪਹੁੰਚਿਆ ਸੂਟ ਤੇ ਬਹੁਤ ਔਖਾ ਜਿਹੜਾ ਰੈਡੀ ਕਰਵਾਇਆ ਤੇ ਪਰ ਰੈਡੀ ਜਿਹੜਾ ਹੋ ਕੇ ਬਹੁਤ ਜ਼ਿਆਦਾ ਸੋਹਣਾ ਤੇ ਫਿਨਿਸ਼ਿੰਗ ਵੀ ਬਹੁਤ ਜ਼ਿਆਦਾ ਸੋਹਣੀ, ਐਡੀ ਕਿ ਜ਼ਿਆਦਾ ਸੋਹਣੀ ਵਰਕ ਕੀਤੀ ਹਨਾ, ਆਪਾਂ ਨਿੰਦ ਨਹੀਂ ਸਕਦੇ। ਮੇਰੇ ਨਾਲ ਦਾ ਸੇਮ ਹੈ ਜਿਹੜਾ ਮੇਰੀ ਨਣਦ ਨੇ ਕਰਵਾਇਆ। ਬਾਕੀ ਸਾਰੇ ਪੁੱਛ ਰਹੇ ਸੀ ਵਿੱਚ ਦੀ, ਚਲੋ ਮੈਂ ਗੱਲ ਉਹ ਕਰ ਲੈਣੀ, ਯਾਦ ਆ ਗਈ ਕਿ ਤੁਹਾਡੀ ਦੋਦੇ ਹੀ ਮੇਰੀ ਨਣਦ ਹੈ ਤੇ ਉਹਨਾਂ ਦੇ ਜੇਠ ਦੇ ਬੇਟੇ ਦੀ ਜਿਹੜੀ ਮੈਰਿਜ ਸੀਗੀ। ਵੈਸੇ ਆਪਾਂ ਪਹਿਲਾਂ ਦੇਖਿਆ ਸੀ, ਚਲੋ ਕਈ ਭੈਣ ਭਰਾ ਹਨਾ ਫਸਟ ਟਾਈਮ ਆਉਂਦੇ ਆ ਤੇ ਨਹੀਂ ਪਤਾ ਹੁੰਦਾ ਵੀ ਕੀ ਰਿਸ਼ਤੇਦਾਰੀ ਆ ਹਨਾ। ਤੇ ਇੱਕ ਜਸਵੀਰ ਭੈਣ ਉੱਥੋਂ, ਉਹ ਦੋਦੇ ਦੇ ਨੇ, ਬਟ ਜਦੋਂ ਦੋਦੇ ਜਾ ਕੇ ਆ ਜਾਂਦੇ ਆ ਤੇ ਉਹਨਾਂ ਦਾ ਬਲੌਗ ਤੇ ਕਮੈਂਟ ਹੁੰਦਾ ਕਿ ਤੁਸੀਂ ਸਾਡੇ ਪਿੰਡ ਆਏ ਸੀ ਪਰ ਮਿਲੇ ਨਹੀਂ ਹੈਗੇ। ਹੋ ਸਕਦਾ ਭੈਣ ਦਾ ਘਰ ਦੂਰ ਹੋਵੇ ਹਨਾ, ਜੇਕਰ ਨੇੜੇ ਹੁੰਦੇ ਤਾਂ ਉਹ ਵੀ ਸ਼ਾਇਦ ਮੈਰਿਜ ਤੇ ਆਉਂਦੇ। ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਭੈਣੇ ਸ਼ੁਕਰ ਹੈ, ਕਹਿੰਦੀ ਵੀ ਵਿਆਹ ਸੁੱਖ ਸ਼ਾਂਤ ਨਾਲ ਹੋ ਗਿਆ। ਤੇ ਆਪਣੇ ਤਾਂ ਜੱਟਾਂ ਦੇ ਤਾਂ ਖਾਸ ਕਰਕੇ ਵਿਆਹਾਂ ਦੇ ਵਿੱਚ ਜਿਵੇਂ ਕਹਿੰਦੇ ਆ ਲੜਾਈ ਝਗੜਾ ਮਾਮੂਲੀ ਜਿਹੀ ਗੱਲ ਹੀ ਆ, ਹੋ ਹੀ ਜਾਂਦਾ। ਇਹ ਤਾਂ ਇੰਨਾ ਕੁ ਸ਼ਗਨ ਹੋਏ ਬਿਨਾਂ ਤਾਂ ਜਿਹੜੇ ਵਿਆਹ ਸਫਲ ਨਹੀਂ ਹੁੰਦੇ ਹੈਗੇ ਗੇ। ਬਾਕੀ ਚਲੋ ਭੈਣੇ ਸੁੱਖ ਸ਼ਾਂਤ ਨਾਲ ਜਾਗੋ ਦਾ ਪ੍ਰੋਗਰਾਮ ਤਾਂ ਵਧੀਆ ਹੋ ਗਿਆ ਸੀਗਾ ਤੇ ਹੁਣ ਵਿਆਹ ਦਾ ਰਹਿ ਗਿਆ, ਵਿਆਹ ਵੀ ਵਧੀਆ ਹੀ ਹੋਣਾ ਹਨਾ। ਤੇ ਚਲੋ ਮਾੜਾ ਮੋਟਾ ਤਾਂ ਸਾਰਿਆਂ ਦੇ ਵਿਆਹਾਂ 'ਚ ਇੱਦਾਂ ਚੱਲਦਾ ਹੀ ਰਹਿੰਦਾ। ਤੇ ਬਾਕੀ ਬਹੁਤ ਸੋਹਣਾ ਪ੍ਰੋਗਰਾਮ ਸੀ, ਬਹੁਤ ਜ਼ਿਆਦਾ ਇੰਜੋਏ ਕੀਤਾ ਵਿਆਹ ਦੇ ਵਿੱਚ ਤੇ ਬਹੁਤ ਸੋਹਣੇ ਕਮੈਂਟ ਆਏ। ਤਾਂ ਤੁਸੀਂ ਇੱਦਾਂ ਹੀ ਹਨਾ ਜਿੰਨੇ ਕਿ ਆਪਣੇ ਸਬਸਕ੍ਰਾਈਬਰ ਹਨਾ ਉਹਦੇ ਤੋਂ ਬਹੁਤ ਘੱਟ ਹੈ ਜਿਹੜੇ ਆਪਣੇ ਵਲੌਗ ਦੇਖਦੇ ਆ, ਤਾਂ ਪਲੀਜ਼ ਜਿੰਨਿਆਂ ਨੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਹਨਾ ਤਾਂ ਪਲੀਜ਼ ਸਪੋਰਟ ਕਰੋ, ਤੁਸੀਂ ਵਲੌਗ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਚਲੋ ਜੀ ਆਪਣਾ ਅੱਜ ਇੰਨਾ ਕੁ ਵਲੌਗ ਸੀਗਾ ਤੇ ਅੱਜ ਕਿਉਂਕਿ ਸਮਰੀਤ ਵਰਗੇ ਥੋੜ੍ਹੇ ਜਿਹੇ ਠੀਕ ਨਾ ਹੋਣ ਕਰਕੇ ਅੱਜ ਸੌਂ ਗਈਆਂ, ਬਾਕੀ ਬੱਚਿਆਂ ਨੂੰ ਥਕਾਵਟ ਹੋ ਹੀ ਜਾਂਦੀ ਆ ਤੇ ਤਾਂ ਕਰਕੇ ਅੱਜ ਮੈਂ ਹੁਣ ਇਕੱਲੀ ਬੈਠੀ ਸੀ। ਮੈਂ ਕਿਹਾ ਚੱਲ ਵਲੌਗ ਦਾ ਆਪਾਂ ਐਂਡ ਕਰਦੇ, ਨਾਲੇ ਭੈਣ ਭਰਾਵਾਂ ਦੇ ਆਪਾਂ ਕਮੈਂਟਾਂ ਦਾ ਜਵਾਬ ਦਿੰਦੇ ਆ ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕੀ ਰਿਸ਼ਤੇਦਾਰੀ ਆ ਸਾਡੀ ਤੇ ਕਿਹਨਾਂ ਦਾ ਵਿਆਹ ਸੀਗਾ। ਤੇ ਚਲੋ ਜਿਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।